ਪੰਜਾਬ ਦੇ ਕਈ ਹਿੱਸਿਆਂ ਵਿੱਚ ਆਏ ਹੜ੍ਹਾਂ ਕਾਰਨ ਪੈਦਾ ਹੋਈਆਂ ਨਾਜ਼ੁਕ ਸਥਿਤੀਆਂ ਵਿੱਚ ਪ੍ਰਭਾਵਿਤ ਪਰਿਵਾਰਾਂ ਦੀ ਸਹਾਇਤਾ ਲਈ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਅੱਜ ਮਹਿਲ ਕਲਾਂ ਅਨਾਜ ਮੰਡੀ ਤੋਂ ਵੱਡੀ ਸੇਵਾ ਮੁਹਿੰਮ ਸ਼ੁਰੂ ਕੀਤੀ ਹੈ। ਇਸ ਅਭਿਆਨ ਤਹਿਤ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਭੰਗੂ ਦੇ ਸਹਿਯੋਗ ਨਾਲ ਫਿਰੋਜ਼ਪੁਰ ਦੇ ਹੜ੍ਹ ਪੀੜਤ ਪਰਿਵਾਰਾਂ ਲਈ ਨੌ ਟਰਾਲੀਆਂ ਹਰੇ ਚਾਰੇ ਨੂੰ ਰਵਾਨਾ ਕੀਤਾ ਹੈ। ਟਰਾਲੀਆਂ ਭੇਜਣ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਬਾ ਸ਼ੇਰ ਸਿੰਘ ਖਾਲਸਾ ਨੇ ਅਰਦਾਸ ਬੇਨਤੀ ਕੀਤੀ ਹੈ ਅਤੇ ਉਸ ਤੋਂ ਬਾਅਦ ਨੌ ਟਰਾਲੀਆਂ ਹਰੇ ਚਾਰੇ ਦੀਆਂ ਰਵਾਨਾ ਕੀਤੀਆਂ ਗਈਆਂ ਨੇ। ਆਓ ਦੇਖਦੇ ਹਾਂ ਮਹਿਲ ਕਲਾਂ ਤੋਂ ਪ੍ਰਦੀਪ ਸਿੰਘ ਲੋਹਗੜ੍ਹ ਦੀ ਇਹ ਖਾਸ ਰਿਪੋਰਟ।
ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦਾ ਕਾਫੀ ਵੱਡਾ ਹਿੱਸਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਸਾਰੇ ਜਿੰਨੇ ਜੋਗੇ ਆ ਸਾਰੇ ਲੋਕ ਲੱਗੇ ਆ ਉਹਨਾਂ ਦੀ ਸੇਵਾ ਦੇ ਵਿੱਚ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਸਮਾਂ ਵਾ, ਇਹ ਦੇਖੋ ਇੱਕ ਦੂਜੇ ਦੇ ਇਹ ਨਹੀਂ ਹੁੰਦਾ ਵੀ ਇਕੱਲੇ ਆਪਣਾ ਵੀ ਆਪਾਂ ਕਿਸੇ ਦੇ ਕਹੀ ਜੇ ਫਲਾਨਾ ਐ ਨਹੀਂ ਕਰਦਾ, ਧਮਕਾ ਐ ਨਹੀਂ ਕਰਦਾ, ਕਿ ਇਹ ਕੁਦਰਤ ਦਾ ਕਹਿਰ ਆ ਵੀ ਆਪਾਂ ਸਾਰੇ ਮਾਲਵੇ ਵਾਲੇ ਜਿੰਨੇ ਜੋਗੇ ਵੀ ਹੈਗੇ ਆ, ਆਪਾਂ ਉਹਨਾਂ ਭਰਾਵਾਂ ਨਾਲ ਜਿਨ੍ਹਾਂ ਦੇ ਘਰ ਡੁੱਬ ਗਏ, ਡੰਗਰ ਵਿਚਾਰਿਆਂ ਦੇ ਰੁੜ ਗਏ, ਉਹਨਾਂ ਦੇ ਨਾਲ ਜਾ ਕੇ ਖੜੀਏ। ਅੱਜ ਅਸੀਂ ਹਲਕਾ ਮਹਿਲ ਕਲਾਂ ਤੋਂ ਜਿਹੜੀ ਅਚਾਰ ਆ ਉਹਦੀ ਸੇਵਾ ਭੇਜਣ ਲੱਗੇ ਆ। ਅੱਗੇ ਵਾਸਤੇ ਵੀ ਜਿਉਂ-ਜਿਉਂ ਸਾਨੂੰ ਹੁਕਮ ਆਈ ਜਾਊਗਾ ਵੀ ਆਹ ਚੀਜ਼ ਦੀ ਜ਼ਰੂਰਤ ਆ, ਸਾਡੇ ਨਾਲ ਮੇਰੇ ਨਾਲ ਸਾਰੇ ਸਾਡੇ ਯੂਥ ਵਿੰਗ ਦਾ ਦਾ ਪ੍ਰਧਾਨ ਆ, ਚੇਅਰਮੈਨ ਸਾਹਿਬ ਖੜ੍ਹੇ ਆ, ਸਾਡੇ ਸਾਰੇ ਸਰਪੰਚ ਇਲਾਕੇ ਦੇ ਖੜ੍ਹੇ ਆ। ਅਸੀਂ ਪਰਜੋਰ ਜਾਣੀ ਕਿ ਇਹ ਸਾਡੇ ਸਾਰੇ ਭਰਾਵਾਂ ਤੋਂ ਮੰਗ ਕਰਦੇ ਆ, ਸਰਪੰਚਾਂ ਤੋਂ, ਵੀ ਆਪਾਂ ਜਿੰਨੇ ਜੋਗੇ ਵੀ ਹੈਗੇ ਆ ਡਟ ਕੇ ਅੱਜ ਦਾ ਇਕੱਲਾ ਅੱਜ ਦਾ ਸਮੇਂ ਵੀ ਅੱਜ ਹੀ ਖੜ੍ਹਨਾ, ਅੱਜ ਤੋਂ ਦੋ ਮਹੀਨੇ ਬਾਅਦ ਦੇ ਵਿੱਚ ਵੀ ਭਾਵੇਂ ਉਹਨਾਂ ਦੇ ਟਰੈਕਟਰਾਂ ਦੀ ਲੋੜ ਹੋਵੇ, ਤੇਲ ਦੀ ਲੋੜ ਹੋਵੇ, ਅਸੀਂ ਪੂਰਾ ਉਹਨਾਂ ਭਰਾਵਾਂ ਦਾ ਡਟ ਕੇ ਸਾਥ ਦੇਵਾਂਗੇ, ਭਾਵੇਂ ਸਹੀ ਪਿੰਡ ਸਾਨੂੰ ਗੋਦ ਲੈਣਾ ਪਵੇ। ਅਤੇ ਜਿਵੇਂ ਵੀ ਸਾਨੂੰ ਹੁਕਮ ਆਊਗਾ ਤਾਹਾਂ ਤੋਂ ਪ੍ਰਸ਼ਾਸਨ ਦਾ ਵੀ ਆਹ ਪਿੰਡ ਦੇ ਨਾਲ ਭਾਈ ਜ਼ਿਆਦਾ ਇੱਥੇ ਕੋਈ ਰੇਤ ਆ ਗਈ ਆ, ਉਹਦੇ ਨਾਲ ਡਟ ਕੇ ਖੜਾਂਗੇ। ਮੈਂ ਫੇਰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹ ਅੱਜ ਕੱਲ੍ਹ ਕਿਸੇ ਨੂੰ ਕਹਿਣ ਦਾ ਸਮਾਂ ਨਹੀਂ ਹੈਗਾ, ਅੱਜ ਕੱਲ੍ਹ ਉਹਨਾਂ ਦੀ ਬਾਂਹ ਫੜਨ ਦਾ ਸਮਾਂ। ਸਾਰੇ ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿੰਨੇ ਵੀ ਭਰਾ ਵਾ ਅਤੇ ਉਹਨਾਂ ਦੇ ਨਾਲ ਡਟ ਕੇ ਖੜੀਏ, ਜਿੰਨੇ ਵੀ ਤਿਲ ਫੁੱਲ ਆਪਾਂ ਸੇਵਾ ਕਰ ਸਕਦੇ ਹਾਂ। ਜਿਵੇਂ ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਅਚਾਰ ਭੇਜ ਰਹੇ ਹਾਂ, ਫਿਰੋਜ਼ਪੁਰ ਦੇ ਵਿੱਚ ਜਿੱਥੇ ਵੀ ਲੋੜ ਹੋਊਗੀ ਉੱਥੇ ਸਾਡਾ ਪ੍ਰਸ਼ਾਸਨ ਵੀ ਨਾਲ ਲੱਗੂਗਾ। ਇਹ ਹਰ ਪਿੰਡ ਤੱਕ ਉਹਨਾਂ ਸਰਪੰਚਾਂ ਦੇ ਸਹਿਯੋਗ ਦੇ ਨਾਲ ਅਤੇ ਜਿੱਥੇ ਵੀ ਘਾਟ ਹੋਊਗੀ ਉੱਥੇ ਤੱਕ ਇਹ ਜਿਹਾ ਅਚਾਰ ਆਪਾਂ ਪਹੁੰਚਾਇਆ ਜਾਊਗਾ। ਮੈਂ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਕਿਸੇ ਨੂੰ ਕ੍ਰੋਸ ਨਾ ਕਰਿਓ, ਇੱਕ ਬੜੇ ਆਰਾਮ ਨਾਲ ਜਾਇਓ ਅਤੇ ਇੱਕ ਦੂਜੇ ਨੂੰ ਕ੍ਰੋਸ ਕਰਨ ਦਾ ਹੈ ਨਹੀਂਗਾ ਵੀ ਇਕੱਠੇ ਆਪਾਂ ਲਾਈਨ ਬਣਾ ਕੇ ਸਾਰਿਆਂ ਨੇ ਜਾਣਾ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਆਪਾਂ ਕਰਦੇ ਹਾਂ ਵੀ ਅਕਾਲ ਪੁਰਖ ਵਾਹਿਗੁਰੂ ਵੀ ਮਿਹਰ ਦਾ ਹੱਥ ਰੱਖੀ, ਵੀ ਬੜਾ ਵੱਡਾ ਨੁਕਸਾਨ ਹੋਇਆ ਪੰਜਾਬ ਦਾ, ਅਤੇ ਕਿਤੇ ਅਕਾਲ ਪੁਰਖ ਵਾਹਿਗੁਰੂ ਅੱਗੇ ਆਪਾਂ ਸਾਰਿਆਂ ਨੇ ਅਰਦਾਸ ਕੀਤੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਦੇਖੀ ਬੜਾ ਵੱਡਾ ਨੁਕਸਾਨ ਆ ਪੰਜਾਬ ਦਾ।
ਵੀ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਜਿਹੜੀ ਕਰਵਾਈ। ਸਭ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਦੁੱਖ ਦੀ ਘੜੀ ਆ ਪੰਜਾਬ ਤੇ, ਇਹ ਟਾਈਮ ਆ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਭਰਾਵਾਂ ਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਹੜ੍ਹ ਪੀੜਤ ਨੇਗੇ, ਉੱਥੇ ਆਪਾਂ ਸੇਵਾ ਭੇਜੀਏ। ਇਸ ਤੋਂ ਪਹਿਲਾਂ ਵੀ ਦੋ ਟਰੱਕ ਰਾਸ਼ਨ ਦੇ ਜਿਵੇਂ ਭੇਜੇ ਸੀ, ਪਹਿਲਾਂ ਵੀ ਉੱਥੋਂ ਚਾਰੇ ਦੀਆਂ ਟਰਾਲੀਆਂ ਬਰਨਾਲੇ ਚੋਂ ਭੇਜੀਆਂ ਸੀ। ਅੱਜ ਐਮ ਐਲ ਏ ਸਾਹਿਬ ਨੇ, ਸਾਡੇ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਨੌ ਟਰਾਲੀਆਂ ਅਚਾਰ ਦੀਆਂ ਕੀਤੀਆਂ ਨੇ। ਮੈਂ ਇੱਕ ਦੱਸ ਦੇਵਾਂ, ਆਪਣੇ ਬਰਨਾਲੇ ਜ਼ਿਲ੍ਹੇ ਨੂੰ ਨਾ ਆਪਾਂ ਨੂੰ ਮੈਪ ਕੀਤਾ ਗਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ। ਜੋ ਵੀ ਆਪਾਂ ਭੇਜਣਾ, ਕਿਉਂਕਿ ਸੰਗਰੂਰ ਨੂੰ ਕਿਤੇ ਹੋਰ ਕੀਤਾ ਗਿਆ, ਸਾਰੇ ਜ਼ਿਲ੍ਹਿਆਂ ਨੂੰ ਅਲੱਗ-ਅਲੱਗ ਮੈਪ ਕੀਤਾ ਗਿਆ। ਜੋ ਵੀ ਆਪਾਂ ਭੇਜਣਾ ਫਿਰੋਜ਼ਪੁਰ ਜ਼ਿਲ੍ਹੇ 'ਚ ਭੇਜਣਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿੱਥੇ ਆਪਾਂ ਨੂੰ ਹੁਕਮ ਹੋਊਗਾ, ਉੱਥੇ ਹੀ ਆਪਾਂ ਜਿੱਥੇ ਜ਼ਰੂਰਤ ਆ ਅਚਾਰ ਦੀਆਂ ਟਰਾਲੀਆਂ ਜਾ ਕੇ ਦੇ। ਧੰਨਵਾਦ।